ਅੱਲੀ ਇਹ ਜਿਹੜਾ ਜਿਹੜੇ ਜਿਹੜੇ ਆਪਣੇ ਨਵੀਲ अरोड़ा ਜੀ ਦੀ ਜਿਹੜੀ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ ਜਿਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਮੋਸਲੂ ਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਈਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰੋਕਿਊਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗਿੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਾਣੇ ਚਾਰ ਜਾਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਾਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਹੱਤਿਆ ਕਰਦੇ ਸਰ ਇਹ ਕਾਰਨ ਕੀ ਹੈ ਜੀ ਉਹਦੀ ਹੱਤਿਆ ਕਰਨ ਦਾ ਕਾਰਨ ਕੀ ਹੋ ਕੇ ਸਾਹਮਣੇ ਆਇਆ ਬਿਲਕੁਲ ਜੀ ਜਿਹੜਾ ਜਤਨ ਕਾਲੀ ਆ ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਦੁਰੀਏ ਤੇ ਇਹਨਾਂ ਨੇ ਮੈਂ ਸਾਡੀ ਪੁਤਕ ਦੀ ਕਸ਼ਿਸ਼ ਤੋਂ ਉਹਦਾ ਸਾਹਮਣੇ ਇਹ ਨਾ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤਿਆ ਕੀਤੀ ਜਾਵੇ ਤੇ ਇਹਨੇ ਉਨੇ ਪੈਸੇ ਵੀ ਆਫਰ ਕੀਤੇ ਪਹਿਲਾਂ ਘੱਟ ਪੈਸੇ ਆਫਰ ਕੀਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ 1 ਲੱਖ ਰੁਪਏ ਦੇ ਦੂੰਗਾ ਸਰ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਹੈ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਹੈ ਨਾ ਤੇ ਉਸ ਨੂੰ ਅਸੀਂ ਜਲਦੀ ਪੜ੍ਹਾਂਗੇ ਇਹ ਪੰਜਾਂ ਨੇ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਜੇ ਕਿ ਕੀਤੀ ਵੈਪਨ ਲੈ ਆਇਆ ਤੇ ਉਹਨਾਂ ਨੇ ਇਸ ਫਟੜਾ ਨੂੰ ਜਾਂਪ। ਸੋ ਜਿਹੜੇ ਵੈਪਨ ਦੂਸਰੇ ਰਾਜਿਆ ਚੋਂ ਲਿਆਂਦੇਗੇ ਸੀ ਕਿ ਉਹ ਬ੍ਰਾਮਦ ਕਰ ਲਈ ਤੇ ਜਿਹੜਾ ਦੂਸਰੇ ਉਹ ਹਜੇ ਬ੍ਰਾਮਦ ਕਰਨਾ ਜਿਹੜਾ ਉਹ ਵਾਲਾ ਵੈਪਨ ਹੈ ਜਿਹੜਾ ਐਸਪੀ ਦੁਆਰਾ ਨਿਕਲੇ ਹੋਏ। ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀ ਜਿਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਪਛਲੋ ਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਈਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇੱਕ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰੋਕਿਊਰ ਕੀਤਾ ਜਿਵੇਂ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗਿੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਣੇ ਚਾਰ ਜਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ ਅਰੋੜਾ ਦੀ ਹੱਤਿਆ ਕਰ ਦਿੱਤੀ ਸਰ ਇੱਕ ਕਾਰਨ ਕੀ ਹੈ ਜੀ ਉਹਦੀ ਨੱਤਿਆ ਕਰਨ ਦਾ ਕਾਰਨ ਕੀ ਸਾਹਮਣੇ ਆਇਆ ਬਿਲਕੁਲ ਜੀ ਜਿਹੜਾ ਜਤਨ ਕਾਲੀ ਆ ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀ ਕਿ ਆਪਾਂ ਇੱਕ ਦੂਰੀਏ ਤੇ ਇਹਨਾਂ ਨੇ ਮੈਂ ਛੱਡੀ ਬੁੱਕ ਦੀ ਕੁਸ਼ੀਸ਼ ਤੋਂ ਉਹਦਾ ਸਾਮਣੇ ਇਹਨਾਂ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤਿਆ ਕੀਤੀ ਜਾਵੇ ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ ਪਹਿਲਾਂ ਘੱਟ ਪੈਸੇ ਆਫਰ ਕੀਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰ ਸਰ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਹੈ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਨਾ ਤੇ ਉਸ ਨੂੰ ਅਸੀਂ ਜਲਦੀ ਪੜ੍ਹਾਂਗੇ ਇਹ ਪੰਜ ਜਣੇ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ ਵੈਪਨ ਲਿਆ ਤੇ ਉਹਨਾਂ ਨੇ ਇਸ ਫਟੜਾ ਨੂੰ ਅੰਜਾਮ ਦਿੱਤਾ ਸੋ ਜਿਹੜੇ ਵੈਪਨ ਦੂਸਰੇ ਰਾਜਿਆਂ ਚੋਂ ਲੈਂਦੇਗੇ ਸੀ ਕਿ ਉਹ ਬ੍ਰਾਹਮਤ ਕਰ ਲੈ ਕਿਤੇ ਜਿਹੜਾ ਦੂਸਰੇ ਉਹ ਹਜੇ ਬ੍ਰਾਹਮਤ ਕਰਨਾ ਜਿਹੜਾ ਉਹ ਵੱਡਾ ਕੱਟਣਾ ਜਿਹੜਾ ਐਸਪੀ ਦਾ ਪੁਲਿਸ ਕਾਰਜ ਕਰ ਰਿਹਾ ਹੈ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਪਹੁੰਚ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇੱਕ ਕਨਵ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦੇ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰਕਿਊਰ ਕੀਤਾ ਜਿਵੇਂ ਕਿ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ اے ਵੀ ਸੀਗੇ ਤੇ ਨਾਲ ਚਾਰੇ ਜਣੇ ਚਾਰ ਜਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਨ अरोड़ा ਦੀ ਹੱਤਿਆ ਕੀਤੀ ਸਰ ਇੱਕ ਕਾਰਨ ਕੀ ਹੈ ਜੀ ਉਹਦੀ ਨੱਤਿਆ ਕਰਨ ਦਾ ਕਾਰਨ ਕੀ ਸਾਹਮਣੇ ਆਇਆ ਬਿਲਕੁਲ ਜੀ ਜਿਹੜਾ ਜਤਨ ਕਾਲੀ ਆ ਇਹਨਾਂ ਨੂੰ ਇਸ ਨੇ ਸਾਰਾ ਇਹ ਪਿਆ ਸੀ ਕਿ ਅਸੀਂ ਆਪਾਂ ਇੱਕ ਦੂਰੀਏ ਤੇ ਇਹਨਾਂ ਨੇ ਮੈਂ ਛੱਡੀ ਪੁੱਕ ਦੀ ਪੁਸ਼ਗੀਸ਼ ਤੋਂ ਉਹਦਾ ਸਾਮਣੇ ਇਹਨਾਂ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤਿਆ ਕੀਤੀ ਜਾਵੇ ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ ਪਹਿਲਾਂ ਘੱਟ ਪੈਸੇ ਆਫਰ ਕੀਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰ ਸਰ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਆ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਨਾਂ ਤੇ ਉਸ ਨੂੰ ਅਸੀਂ ਜਲਦੀ ਪੜ੍ਹਾਂਗੇ ਇਹ ਪੰਜ ਜਣੇ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ ਵੈਪਨ ਲੈ ਆਇਆ ਤੇ ਉਹਨਾਂ ਨੇ ਇਸ ਫਟੜਾ ਨੂੰ ਪੰਜਾਬ ਦਾ ਸਰ ਜਿਹੜੇ ਵੈਪਨ ਦੂਸਰੇ ਰਾਜਿਆ ਚੋਂ ਲੈਂਦੇ ਕਿ ਸੀ ਕਿ ਉਹ ਬ੍ਰਾਹਮਤ ਕਰ ਲੈ ਕਿਤੇ ਜਿਹੜਾ ਦੂਸਰੇ ਉਹ ਹਜੇ ਬ੍ਰਾਹਮਤ ਕਰਨਾ ਜਿਹੜਾ ਉਹ ਵੱਡਾ ਦੱਪਣਾ ਜਿਹੜਾ ਐਸਜੀ ਕੰਟਰੋਲ ਕਰ ਕਰਨ ਦੇ ਕੇ ਪਿਛਲੇ ਦਿਨੀ 15 ਤਰੀਕ ਨੂੰ ਜਿਹੜੀ ਹੱਤਿਆ ਕੀਤੀ ਗਈ ਸੀਗੀ ਜਿਦੇ ਵਿੱਚ ਦੋ ਜਣੇ ਬਾਦਲ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਆਇਡੈਂਟੀਫਾਈ ਕਰਨਾ ਗਿਆ ਤੇ ਉਸ ਨੂੰ ਵੀ ਅਸੀਂ ਜਲਦ ਫੜ ਲਾਂਗੇ ਸਾਡੀਆਂ ਟੀਮਾਂ ਉਹਦੇ ਤੇ ਲੱਗੀਆਂ ਹੋਈਆਂ ਤੇ ਇੱਕ ਕੰਵ ਹੈ ਹਰਸ਼ ਹੈ ਇਹ ਦੋ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਆ ਤੇ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰੋਕਿਊਰ ਕੀਤਾ ਜਿਵੇਂ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗਿੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਣੇ ਚਾਰ ਜਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਣੇ ਬੈਕਅਪ ਤੇ ਸੀਗੇ ਤੇ ਇਹਨਾਂ ਨੇ ਉੱਥੇ